ਪੰਜਾਬੀ ਭਾਸ਼ਾ ਦੀ ਸਿਖਲਾਈ ਨਾਲ ਸੰਬੰਧਿਤ ਅਗਲੀ ਕਲਾਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਹ ਵਾਲੀ ਕਲਾਸ ਹੈ ਜਿਹੜੀ, ਇਸ ਕਲਾਸ ਦੇ ਵਿੱਚ ਅਸੀਂ ਪੰਜਾਬੀ ਦੀਆਂ ਸਵਰ ਧੁਨੀਆਂ ਬਾਰੇ ਗੱਲ ਕਰਾਂਗੇ। ਸਵਰ ਧੁਨੀਆਂ, ਪੰਜਾਬੀ ਸਵਰ ਧੁਨੀਆਂ ਜਾਂ ਸਵਰ ਪ੍ਰਗਟਾਊ ਚਿੰਨ੍ਹ ਵੀ। ਜੇ ਪਿਛਲੀ ਕਲਾਸ ਦੇ ਵਿੱਚ ਜਿਹੜੀ ਅਸੀਂ ਗੁਰਮੁਖੀ ਵਰਣਮਾਲਾ ਦੀ ਤਰਤੀਬ ਦੇਖੀ ਸੀ, ਜਿਹਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਸ਼ੁਰੂਆਤ ਹੈ ਜਿਹੜੀ ਉਹ ਸਵਰਾਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹਾਂ ਤੋਂ ਹੁੰਦੀ ਹੈ। ਜਿਹੜੇ ਸਵਰਾਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਨੇ ਉਹ ਪੰਜਾਬੀ ਭਾਸ਼ਾ ਦੇ ਵਿੱਚ ਤਿੰਨ ਨੇ। ਸਵਰ ਕੀ ਹੁੰਦੇ ਨੇ? ਸਵਰ ਹੁੰਦੇ ਨੇ, ਅੰਗਰੇਜ਼ੀ ਦੇ ਵਿੱਚ ਸਵਰ ਨੂੰ ਕਿਹਾ ਜਾਂਦਾ ਵੋਵਲ। ਵੋਵਲ ਵੋਵਲ ਜਾਂ ਸਵਰ ਉਹ ਧੁਨੀਆਂ ਹੁੰਦੀਆਂ ਨੇ ਜਿਹੜੀਆਂ ਧੁਨੀਆਂ ਦੇ ਉਚਾਰਨ ਦੇ ਸਮੇਂ ਜਿਹੜੀ ਫੇਫੜਿਆਂ ਵਿੱਚੋਂ ਆਉਂਦੀ ਹਵਾ ਉਹ ਮੂੰਹ ਪੋਲ ਵਿੱਚ ਸਾਡੇ ਕਿਸੇ ਵੀ ਸਥਾਨ ਤੇ ਨਹੀਂ ਰੁਕਦੀ, ਮੂੰਹ ਦੇ ਵਿੱਚ ਕਿਸੇ ਵੀ ਸਥਾਨ ਤੇ ਜਿਹੜੀ ਹਵਾ ਨਹੀਂ ਰੁਕਦੀ, ਉਹਨਾਂ ਧੁਨੀਆਂ ਨੂੰ ਸਵਰ ਧੁਨੀਆਂ ਕਿਹਾ ਜਾਂਦਾ ਹੈ। ਵਿਅੰਜਨ ਧੁਨੀਆਂ ਤੋਂ ਸਵਰ ਧੁਨੀਆਂ ਦਾ ਫਰਕ ਇਹ ਹੈ ਕਿ ਜਿਹੜੇ ਵਿਅੰਜਨ ਹੁੰਦੇ ਨੇ ਜਾਂ ਕੌਨਸੋਨੈਂਟਸ ਹੁੰਦੇ ਨੇ, ਉਹਨਾਂ ਦੇ ਉਚਾਰਨ ਦੇ ਸਮੇਂ ਸਾਹ ਦੀ ਹਵਾ ਕਿਸੇ ਨਾ ਕਿਸੇ ਸਥਾਨ ਤੇ ਰੁਕਦੀ ਆ, ਇਸ ਕਰਕੇ ਉਹਨਾਂ ਨੂੰ ਕੌਨਸੋਨੈਂਟਸ ਕਹਿੰਦੇ ਨੇ। ਤੇ ਸਵਰ ਧੁਨੀਆਂ ਦੇ ਉਚਾਰਨ ਦੇ ਸਮੇਂ ਸਾਹ ਦੀ ਹਵਾ ਬੇਰੋਕ ਬਾਹਰ ਨਿਕਲ ਜਾਂਦੀ ਹੈ। ਜਿਹੜੇ ਅੰਗਰੇਜ਼ੀ ਭਾਸ਼ਾ ਦੇ ਵੋਵਲ ਨੇ ਜਾਂ ਹੋਰਨਾਂ ਭਾਸ਼ਾਵਾਂ ਦੇ ਵੋਵਲ ਨੇ, ਉਹਨਾਂ ਦੀ ਉਹਨਾਂ ਦਾ ਅਧਿਐਨ ਵੀ ਅਸੀਂ ਕਰਦੇ ਹਾਂ ਕਿ ਆਮ ਤੌਰ ਤੇ ਅੰਗਰੇਜ਼ੀ ਦੇ ਵਿੱਚ ਇਹ ਮੰਨ ਲਿਆ ਜਾਂਦਾ ਕਿ ਪੰਜ ਵੋਵਲ ਨੇ, A, E, I, O, U ਇਹਦੀਆਂ ਆਵਾਜ਼ਾਂ ਨੇ, ਪਰ ਅਸਲ ਦੇ ਵਿੱਚ ਪੰਜ ਨਹੀਂ ਤਾਂ ਪੰਜ ਤੋਂ ਕਿਤੇ ਜ਼ਿਆਦਾ ਵੋਵਲ ਨੇ ਜਿਹੜੇ ਉਹ ਅੰਗਰੇਜ਼ੀ ਦੇ ਵਿੱਚ ਵੀ ਬੋਲੇ ਜਾਂਦੇ ਨੇ, ਕਿਉਂਕਿ ਅ ਦੀਆਂ ਹੀ ਉੱਥੇ ਕਿੰਨੀਆਂ ਆਵਾਜ਼ਾਂ ਨੇ ਜਾਂ ਹੋਰਨਾਂ ਜਿਹੜੇ ਸਵਰਾਂ ਨੂੰ ਪ੍ਰਗਟਾਉਣ ਵਾਲੇ ਜਿਹੜੇ ਚਿੰਨ੍ਹ ਨੇ ਉਹਨਾਂ ਦੀਆਂ ਅਲੱਗ-ਅਲੱਗ ਆਵਾਜ਼ਾਂ ਨੇ। ਪਰ ਇੱਥੇ ਸਾਡਾ ਮਕਸਦ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਬਾਰੇ ਗੱਲ ਕਰਨਾ, ਤਾਂ ਪੰਜਾਬੀ ਦੇ ਵਿੱਚ ਜਿਹੜੇ ਵੋਵਲ ਅੱਖਰ ਨੇ, ਜਿਹੜੇ ਜਿਹੜੀਆਂ ਪੰਜਾਬੀ ਦੇ ਵਿੱਚ ਜਿਹੜੀਆਂ ਵੋਵਲ ਸਾਊਂਡਸ ਨੇ ਜਾਂ ਜਿਹੜੀਆਂ ਸਵਰ ਧੁਨੀਆਂ ਨੇ ਉਹ ਦਸ ਨੇ। ਆਮ ਤੌਰ ਤੇ ਇਹ ਗਲਤੀ ਜਿਹੜੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਨੇ ਬੱਚੇ, ਉਹ ਜ਼ਿਆਦਾਤਰ ਕਰ ਦਿੰਦੇ ਨੇ ਕਿ ਪੰਜਾਬੀ ਦੀਆਂ ਸਵਰ ਧੁਨੀਆਂ ਦੀ ਗਿਣਤੀ ਤਿੰਨ ਦੇ ਦਿੰਦੇ ਨੇ। ਪੰਜਾਬੀ ਦੇ ਵਿੱਚ ਸਵਰ ਧੁਨੀਆਂ ਦਸ ਨੇ, ਪਰ ਸਵਰਾਂ ਨੂੰ ਪ੍ਰਗਟਾਉਣ ਵਾਲੇ ਜਿਹੜੇ ਚਿੰਨ੍ਹ ਨੇ ਉਹ ਤਿੰਨ ਨੇ। ਊੜਾ, ਐੜਾ ਤੇ ਈੜੀ ਤਿੰਨ ਸਵਰ ਵਾਹਕ ਨੇ। ਸਵਰ ਵਾਹਕ ਦਾ ਭਾਵ ਹੈ ਕਿ ਇਹ ਉਹ ਚਿੰਨ੍ਹ ਨੇ ਜਿਹੜੇ ਵੋਵਲਸ ਨੂੰ, ਸਵਰਾਂ ਨੂੰ ਕੈਰੀ ਕਰਦੇ ਨੇ, ਇਸ ਕਰਕੇ ਇਹਨਾਂ ਨੂੰ ਸਵਰ ਧੁਨੀਆਂ ਕਿਹਾ ਜਾਂਦਾ ਹੈ। ਤੇ ਇਹ ਸਵਰਾਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਜਿਨ੍ਹਾਂ ਨੂੰ ਅਸੀਂ ਸਵਰ ਵਾਹਕ ਕਹਿੰਦੇ ਆ।
ਹੁਣ ਜਿਹੜੀਆਂ ਸਵਰ ਧੁਨੀਆਂ ਦਾ ਮਤਲਬ ਕੀ ਆ ਕਿ ਪੰਜਾਬੀ ਦੇ ਜਿਹੜੇ ਵੋਵਲ ਜਾਂ ਪੰਜਾਬੀ ਦੇ ਜਿਹੜੇ ਸਵਰ ਬੋਲੇ ਜਾਂਦੇ ਨੇ, ਉਹਨਾਂ ਦੀਆਂ ਆਵਾਜ਼ਾਂ ਕੀ ਨੇ। ਜਿਵੇਂ ਅਸੀਂ ਪਹਿਲਾਂ ਪਿਛਲੀ ਕਲਾਸ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਊੜਾ ਸਿਖਾਉਣ ਦਾ ਅਰਥ ਊਠ ਸਿਖਾਉਣ ਦੇ ਰੂਪ ਦੇ ਵਿੱਚ ਸਹੀ ਨਹੀਂ ਹੈਗਾ, ਕਿਉਂਕਿ ਊੜਾ ਜਿਹੜਾ ਜਿਹੜਾ ਕੱਲਾ ਊੜਾ ਹੈ, ਉਹਦੀ ਆਪਣੀ ਕੋਈ ਧੁਨੀ ਹੀ ਨਹੀਂ ਹੈਗੀ। ਪੰਜਾਬੀ ਭਾਸ਼ਾ ਦੇ ਲਿਖਤੀ ਰੂਪ ਦੇ ਵਿੱਚ ਊੜੇ ਦੀ ਇਕੱਲੇ ਰੂਪ ਦੇ ਵਿੱਚ ਕਿਤੇ ਵਰਤੋਂ ਨਹੀਂ ਹੁੰਦੀ ਹੈਗੀ। ਊੜਾ ਤਿੰਨ ਧੁਨੀਆਂ ਦੇ ਰੂਪ ਦੇ ਵਿੱਚ ਬੋਲਿਆ ਜਾਂਦਾ, ਇੱਕ ਊ, ਇੱਕ ਊ ਤੇ ਇੱਕ ਓ। ਕਿਤੇ ਵੀ ਲਿਖਤ ਪੰਜਾਬੀ ਦੇ ਵਿੱਚ ਜਦੋਂ ਅਸੀਂ ਊੜੇ ਦੀ ਵਰਤੋਂ ਕਰਨੀ ਆ ਤਾਂ ਆਹ ਤਿੰਨ ਰੂਪਾਂ ਦੇ ਵਿੱਚ ਇਹ ਲਿਖਿਆ ਜਾਂਦਾ ਹੈ, ਜਾਂ ਇਹ ਤੋਂ ਇਲਾਵਾ ਇਹਦੀਆਂ ਮਾਤਰਾਵਾਂ ਦੀ ਵਰਤੋਂ ਕਰ ਲਈ ਜਾਂਦੀ ਹੈ, ਕਿਉਂਕਿ ਇਹ ਤਿੰਨਾਂ ਰੂਪਾਂ ਦੇ ਵਿੱਚ ਇਹ ਤਿੰਨ ਤਰੀਕਿਆਂ ਦੇ ਨਾਲ ਊੜਾ ਸਾਊਂਡ ਆ ਜਿਹੜੀ, ਊੜਾ ਧੁਨੀ ਆ ਜਿਹੜੀ, ਉਹਦਾ ਉਚਾਰਨ ਹੁੰਦਾ, ਊ, ਊ, ਓ। ਇਸੇ ਤਰੀਕੇ ਨਾਲ ਅ, ਆ, ਐ, ਔ, ਇ, ਈ, ਏ। ਇਹ ਦਸ ਪੰਜਾਬੀ ਦੀਆਂ ਸਵਰ ਧੁਨੀਆਂ ਨੇ, ਕਿਉਂਕਿ ਸਵਰ ਧੁਨੀਆਂ ਤੋਂ ਬਿਨਾਂ ਕਿਸੇ ਵੀ ਭਾਸ਼ਾ ਨੂੰ ਬੋਲਿਆ ਜਾਣਾ ਸੰਭਵ ਨਹੀਂ ਹੈਗਾ। ਸਵਰ ਧੁਨੀਆਂ ਦੀ ਸਹਾਇਤਾ ਦੇ ਨਾਲ ਹੀ ਅਸੀਂ ਵਿਅੰਜਨਾਂ ਦਾ ਜਾਂ ਕੌਨਸੋਨੈਂਟਸ ਧੁਨੀਆਂ ਦਾ ਉਚਾਰਨ ਕਰਦੇ ਹਾਂ। ਇਸੇ ਕਰਕੇ ਜਿਹੜੀਆਂ ਆਹ ਧੁਨੀਆਂ ਨੇ, ਇਹਨਾਂ ਤਰੀਕਿਆਂ ਦੇ ਨਾਲ ਪੰਜਾਬੀ ਭਾਸ਼ਾ ਦਾ ਉਚਾਰਨ ਹੈ ਜਿਹੜਾ ਉਹ ਹੁੰਦਾ। ਹੁਣ ਜਦੋਂ ਅਸੀਂ ਗੱਲ ਕਰਦੇ ਸੀ ਕਿ ਸ਼ੁਰੂ ਦੇ ਵਿੱਚ ਊੜਾ, ਆੜਾ, ਈੜੀ ਇਸ ਕਰਕੇ ਸਿਖਾਉਣਾ ਸਹੀ ਨਹੀਂ ਹੈਗਾ, ਕਿਉਂਕਿ ਇਹਨਾਂ ਰੂਪਾਂ ਦੇ ਵਿੱਚ ਪੰਜਾਬੀ ਉਚਾਰਨ ਦੇ ਵਿੱਚ ਨਹੀਂ ਬੋਲਿਆ ਜਾਂਦਾ ਇਹਨਾਂ ਅੱਖਰਾਂ ਨੂੰ, ਜਦੋਂ ਕਿ ਸਿਰਫ ਇਹਨਾਂ ਦੇ ਵਿੱਚੋਂ ਆੜ ਐੜਾ, ਜਿਹੜਾ ਐੜਾ ਇਹਨਾਂ ਦੇ ਵਿੱਚੋਂ ਇਕੱਲਾ ਹੈ ਜਿਹੜਾ ਮੁਕਤਾ ਰੂਪ ਦੇ ਵਿੱਚ ਆਉਂਦਾ ਹੈ। ਮੁਕਤਾ ਰੂਪ ਦੇ ਵਿੱਚ ਇੱਥੇ ਕੀ ਅਰਥ ਹੈ ਕਿ ਇਕੱਲੇ ਨੂੰ ਵਰਤਿਆ ਜਾ ਸਕਦਾ, ਸਿਰਫ ਐੜਾ ਹੈ ਜਿਹਦੇ ਨਾਲ ਜਿਵੇਂ ਕੁਝ ਸ਼ਬਦ ਵਰਤ ਬੋਲੇ ਜਾਂਦੇ ਨੇ, ਜਿਵੇਂ ਅਕਲ, ਇਸ ਤਰੀਕੇ ਨਾਲ ਅਣਖ, ਇਹੋ ਜਿਹੇ ਸ਼ਬਦ ਨੇ ਜਿਹੜੇ ਉਹ ਪੰਜਾਬੀ ਦੇ ਵਿੱਚ ਕੱਲੇ ਐੜੇ ਮੁਕਤੇ ਦੇ ਨਾਲ ਬਣਦੇ ਨੇ। ਪੰਜਾਬੀ ਭਾਸ਼ਾ ਦੇ ਵਿੱਚ ਨਾ ਕੱਲਾ ਊੜਾ ਵਰਤਿਆ ਜਾਂਦਾ, ਊੜੇ ਦੇ ਨਾਲ ਕੋਈ ਵੀ ਸ਼ਬਦ ਪੰਜਾਬੀ ਭਾਸ਼ਾ ਦੇ ਵਿੱਚ ਨਹੀਂ ਬਣਦਾ। ਇਸ ਕਰਕੇ ਊੜਾ ਊਠ ਜਦੋਂ ਅਸੀਂ ਸਿਖਾਉਂਦੇ ਆ ਤਾਂ ਉੱਥੇ ਊੜਾ ਕੱਲਾ ਨਹੀਂ ਹੁੰਦਾ, ਉੱਥੇ ਊ ਹੁੰਦਾ, ਊ ਊਠ।
ਇਸੇ ਤਰੀਕੇ ਨਾਲ ਈੜੀ ਆ ਜਿਹੜੀ, ਈੜੀ ਕਿਤੇ ਵੀ ਇਕੱਲਿਆਂ ਈੜੀ ਦੀ ਵਰਤੋਂ ਨਹੀਂ ਹੁੰਦੀ। ਈੜੀ ਜਾਂ ਸਿਹਾਰੀ ਨਾਲ ਆਊਗੀ ਜਾਂ ਈੜੀ ਬਿਹਾਰੀ ਨਾਲ ਆਊਗੀ ਤੇ ਜਾਂ ਈੜੀ ਨੂੰ ਲਾਵਾਂ ਆਊਗਾ। ਇਸ ਕਰਕੇ ਈ, ਈ ਤੇ ਏ, ਇਹ ਰੂਪਾਂ ਦੇ ਵਿੱਚ ਈੜੀ ਦੀ ਵਰਤੋਂ ਆ ਜਿਹੜੀ ਉਹ ਕੀਤੀ ਜਾਂਦੀ ਆ। ਇਕੱਲੀ ਈੜੀ ਕਿਤੇ ਵੀ ਪੰਜਾਬੀ ਦੇ ਵਿੱਚ ਨਾ ਸ਼ਬਦਾਂ ਦੇ ਵਿੱਚ ਇਕੱਲਿਆਂ ਬੋਲੀ ਜਾਂਦੀ ਆ ਤੇ ਨਾ ਲਿਖਤ ਦੇ ਵਿੱਚ ਇਕੱਲਿਆਂ ਲਿਖੀ ਜਾਂਦੀ ਆ। ਇਸ ਕਰਕੇ ਇਹ ਸਿੱਖਣਾ ਬਹੁਤ ਅਹਿਮ ਆ ਕਿ ਇਹ ਜਿਹੜੀਆਂ ਸਵਰ ਧੁਨੀਆਂ ਨੇ, ਇੱਕ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ ਤੇ ਦੂਜਾ ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਕਿਵੇਂ ਪੇਸ਼ ਕਰਨਾ ਹੈ। ਜਦੋਂ ਅਸੀਂ ਆਮ ਤੌਰ ਤੇ ਗੁਰਮੁਖੀ ਲਿਪੀ ਦੀ ਗੱਲ ਕਰਦੇ ਹਾਂ ਤਾਂ ਗੁਰਮੁਖੀ ਲਿਪੀ ਨੂੰ ਹੁਣ ਇਸ ਸਮੇਂ ਦੇ ਵਿੱਚ ਵੱਡੇ ਰੂਪ ਦੇ ਵਿੱਚ ਦੇਖਿਆ ਜਾਂਦਾ ਤੇ ਗੁਰਮੁਖੀ ਲਿਪੀ ਨੂੰ ਕੇਵਲ ਲਿਪੀ ਦੇ ਰੂਪ ਦੇ ਵਿੱਚ ਨਹੀਂ ਦੇਖਿਆ ਜਾਂਦਾ, ਗੁਰਮੁਖੀ ਨੂੰ ਆਰਥੋਗ੍ਰਾਫੀ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ, ਜਿਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਹੈ ਕਿ ਗੁਰਮੁਖੀ ਦੇ ਵਿੱਚ ਲਗਾ ਮਾਤਰਾਵਾਂ ਕਿਵੇਂ ਲੱਗਦੀਆਂ ਨੇ, ਗੁਰਮੁਖੀ ਲਿਪੀ ਦਾ ਖਾਕਾ ਕੀ ਹੈ, ਜਾਂ ਗੁਰਮੁਖੀ ਲਿਪੀ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਸ਼ਬਦਾਂ ਦੇ ਵਿੱਚ ਜਾਂ ਵਾਕਾਂ ਦੇ ਵਿੱਚ ਕਿਵੇਂ ਗੁਰਮੁਖੀ ਲਿਪੀ ਦੀ ਵਰਤੋਂ ਆ ਜਿਹੜੀ ਉਹ ਹੁੰਦੀ ਹੈ। ਇਸ ਕਰਕੇ ਅਸੀਂ ਇਹਨੂੰ ਗੁਰਮੁਖੀ ਆਰਥੋਗ੍ਰਾਫੀ ਦੇ ਅੰਤਰਗਤ ਜ਼ਿਆਦਾਤਰ ਗੁਰਮੁਖੀ ਲਿਪੀ ਦੇ ਸਾਰੇ ਸਟਰਕਚਰ ਨੂੰ ਜਾਂ ਸਾਰੀ ਬਣਤਰ ਨੂੰ ਦੇਖਿਆ ਜਾਂਦਾ ਹੈ। ਜਿਹੜੀਆਂ ਸਵਰ ਧੁਨੀਆਂ ਨੇ, ਜਦੋਂ ਇਹਨਾਂ ਸਵਰ ਧੁਨੀਆਂ ਨੂੰ ਉਚਾਰਨ ਦੇ ਪੱਧਰ ਤੇ ਅਸੀਂ ਦੂਜੀ ਭਾਸ਼ਾ ਨੂੰ ਬੋਲਣ ਵਾਲੇ ਵਿਅਕਤੀ ਨੂੰ ਸਮਝਾਵਾਂਗੇ, ਖਾਸ ਕਰਕੇ ਜੇ ਅੰਗਰੇਜ਼ੀ ਭਾਸ਼ੀ ਵਿਅਕਤੀ ਨੂੰ ਇਹਨਾਂ ਸਵਰਾਂ ਦਾ ਉਚਾਰਨ ਸਮਝਾਉਣਾ ਤਾਂ ਕੁਝ ਸ਼ਬਦਾਂ ਦੇ ਰਾਹੀਂ ਇਹਨਾਂ ਧੁਨੀਆਂ ਦਾ ਉਚਾਰਨ ਹੈ ਜਿਹੜਾ ਉਹ ਦੱਸਿਆ ਜਾ ਸਕਦਾ ਹੈ। ਜਿਵੇਂ ਅਪ, ਅਪ ਦੇ ਵਿੱਚ ਜਿਹੜੀ ਪਹਿਲੀ ਸਾਊਂਡ ਆ ਅਪ ਅ, ਉਹ ਅ ਸਾਊਂਡ ਆ, ਅ। ਇਸੇ ਤਰੀਕੇ ਨਾਲ ਜੇ ਅਸੀਂ ਸਮਝਾਉਣਾ ਆ ਬਾਰੇ, ਆ ਤਕਰੀਬਨ ਜ਼ਿਆਦਾਤਰ ਇਹ ਧੁਨੀ ਵਰਤੀ ਜਾਂਦੀ ਆ, ਜਿਵੇਂ ਸ਼ਬਦ ਹੈ ਜਾਰ। ਹੁਣ ਜਾਰ ਦੇ ਵਿੱਚ ਜਿਹੜੀ ਆ ਵਾਲੀ ਆ ਧੁਨੀ ਆ ਉਹ ਪੰਜਾਬੀ ਦੀ ਆ ਧੁਨੀ ਆ ਤੇ ਜਿਹਨੂੰ ਗੁਰਮੁਖੀ ਲਿਪੀ ਦੇ ਇਸ ਇਸ ਤਰੀਕੇ ਨਾਲ ਆੜਾ ਐੜਾ ਐੜੇ ਨੂੰ ਕੰਨੇ ਦੇ ਨਾਲ ਪ੍ਰਗਟ ਕੀਤਾ ਜਾਂਦਾ ਹੈ। ਇਸੇ ਤਰੀਕੇ ਨਾਲ ਇੰਕ, ਹੁਣ ਇੰਕ ਦੀ ਜਿਹੜੀ ਆਹ ਵਾਲੀ ਸਾਊਂਡ ਆ ਇਹਨੂੰ ਪੰਜਾਬੀ ਦੀ ਆਹ ਵਾਲੀ ਸਾਊਂਡ ਦੇ ਬਰਾਬਰ ਹੈ। ਇਸੇ ਤਰੀਕੇ ਨਾਲ ਸਲੀਪ, ਸਲੀਪ ਦੀ ਜਿਹੜੀ ਡਬਲ ਈ ਦੀ ਸਾਊਂਡ ਆ ਰਹੀ ਹੈ ਜੋ ਸਲੀਪ, ਉਹ ਪੰਜਾਬੀ ਦੀ ਈ ਸਾਊਂਡ ਦੇ ਬਰਾਬਰ ਹੈ। ਇਸੇ ਤਰੀਕੇ ਨਾਲ ਆਊਟ, ਆਊਟ ਦੀ ਜਿਹੜੀ ਆਹ ਵਾਲੀ ਸਾਊਂਡ ਆ ਆਊਟ ਊ। ਇਸੇ ਤਰੀਕੇ ਨਾਲ ਰੂਮ, ਰੂਮ, ਕਿ ਇਹ ਲਮਕਾ ਇਹਦਾ ਜ਼ਿਆਦਾ ਰੂਮ, ਡਬਲ ਓ ਦੀ ਜਿਹੜੀ ਆਵਾਜ਼ ਆ ਉਹ ਇੱਥੇ ਊ ਦੀ ਸਾਊਂਡ ਦੇ ਵਿੱਚ ਆਉਂਦੀ ਆ। ਇਸ ਤਰੀਕੇ ਨਾਲ ਧੁਨੀਆਂ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਪੰਜਾਬੀ ਨੂੰ ਸਿੱਖ ਰਹੇ ਸਿੱਖਿਆਰਥੀਆਂ ਨੂੰ ਵਧੀਆ ਤਰੀਕੇ ਨਾਲ ਸਿਖਾਈਆਂ ਜਾ ਸਕਦੀਆਂ ਨੇ। ਜੇ ਜਿਨ੍ਹਾਂ ਨੂੰ ਅੰਗਰੇਜ਼ੀ ਭਾਸ਼ਾ ਦੀ ਜਾਣਕਾਰੀ ਆ ਜਾਂ ਅੰਗਰੇਜ਼ੀ ਦੀਆਂ ਧੁਨੀਆਂ ਦਾ ਉਚਾਰਨ ਜਿਹੜੇ ਕਰ ਸਕਦੇ ਨੇ, ਉਹਨਾਂ ਨੂੰ ਅੰਗਰੇਜ਼ੀ ਦੀਆਂ ਧੁਨੀਆਂ ਦੇ ਰਾਹੀਂ ਪੰਜਾਬੀ ਦੀਆਂ ਧੁਨੀਆਂ ਦੀ ਜਾਣਕਾਰੀ ਇਸ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ। ਇਸੇ ਤਰੀਕੇ ਨਾਲ ਬੇਲ, ਬੇਲ ਦੀ ਏ ਸਾਊਂਡ, ਏ ਆਈ ਆ ਜਿਹੜੀ ਉਹ ਏ ਸਾਊਂਡ ਦੇ ਰੂਪ ਦੇ ਵਿੱਚ ਬੋਲੀ ਜਾ ਰਹੀ ਆ। ਮੈਪ, ਮੈਪ ਦੀ ਮੈਪ, ਮੈਪ, ਇਹ ਐ ਸਾਊਂਡ ਦੇ ਵਿੱਚ ਬੋਲੀ ਜਾ ਰਹੀ ਆ। ਕਲੋਜ਼, ਕਲੋਜ਼, ਇੱਥੇ ਜਿਹੜਾ ਉਹ ਆਇਆ ਉਹ ਉਹ ਸਾਊਂਡ ਦੇ ਰੂਪ ਦੇ ਵਿੱਚ ਬੋਲਿਆ ਜਾ ਰਿਹਾ। ਇਸੇ ਤਰੀਕੇ ਨਾਲ ਹੌਟ, ਹੌਟ, ਓ ਸਾਊਂਡ ਦੇ ਰੂਪ ਦੇ ਵਿੱਚ ਇਹ ਧੁਨੀਆਂ ਨੇ ਜਿਹੜੀਆਂ ਇਹ ਬੋਲੀਆਂ ਜਾ ਰਹੀਆਂ ਨੇ। ਇਸ ਕਰਕੇ ਜਿਹੜੇ ਵਿਅਕਤੀ ਨੇ ਅੰਗਰੇਜ਼ੀ ਦੇ ਰਾਹੀਂ ਪੰਜਾਬੀ ਧੁਨੀਆਂ ਦੀ ਸਿਖਲਾਈ ਹਾਸਲ ਕਰਨੀ ਆ, ਅਧਿਆਪਕ ਲਈ ਜ਼ਰੂਰੀ ਆ ਕਿ ਉਹ ਇਸ ਤਰੀਕੇ ਨਾਲ ਅਧਿਆਪਕ ਉਹਨਾਂ ਨੂੰ, ਇੱਕ ਤਰੀਕਾ ਇਹ ਵੀ ਆ ਕਿ ਇਹਦੇ ਨਾਲ ਅਧਿਆਪਕ ਉਹਨਾਂ ਨੂੰ ਸਿਖਲਾਈ ਆ ਜਿਹੜੀ ਉਹ ਦੇ ਸਕਦਾ। ਹੁਣ ਜਿਹੜੀਆਂ ਇਹ ਸਵਰ ਧੁਨੀਆਂ ਨੇ, ਇਹਨਾਂ ਸਵਰ ਧੁਨੀਆਂ ਦਾ ਉਚਾਰਨ ਕਿਵੇਂ ਆ ਤੇ ਉਸ ਤੋਂ ਬਾਅਦ ਇਹਨਾਂ ਸਵਰ ਧੁਨੀਆਂ ਨੂੰ ਲਿਖਤ ਦੇ ਵਿੱਚ ਕਿਵੇਂ ਲੈ ਕੇ ਆਉਣਾ। ਇਹ ਕਿਉਂਕਿ ਪਹਿਲਾਂ ਵੀ ਅਸੀਂ ਪਿਛਲੇ ਲੈਕਚਰ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਨਾ ਕੇਵਲ ਉਚਾਰਨ ਬਾਰੇ ਸਮਝਾ ਕੇ ਕਿਸੇ ਭਾਸ਼ਾ ਦੀ ਪੂਰੀ ਤਰ੍ਹਾਂ ਨਾਲ ਸਿਖਲਾਈ ਦਿੱਤੀ ਜਾ ਸਕਦੀ ਹੈ ਤੇ ਨਾ ਕੇਵਲ ਉਹਦੇ ਲਿਖਤ ਪ੍ਰਬੰਧ ਨੂੰ ਪੂਰੀ ਤਰ੍ਹਾਂ ਨਾਲ ਸਮਝਾ ਕੇ ਉਹਦੀ ਸਿਖਲਾਈ ਦਿੱਤੀ ਜਾ ਸਕਦੀ ਹੈ। ਕਿਸੇ ਵੀ ਭਾਸ਼ਾ ਦੀ ਸਿਖਲਾਈ ਦੇਣ ਦੇ ਲਈ ਉਚਾਰਨ ਅਤੇ ਲਿਖਤ ਦੋਨੇ ਰੂਪ ਮਹੱਤਵਪੂਰਨ ਨੇ। ਜੇ ਅਸੀਂ ਉਚਾਰਨ ਅਤੇ ਲਿਖਤ ਦੋਨਾਂ ਰੂਪਾਂ ਦੀ ਸਿਖਲਾਈ ਸਿੱਖਿਆਰਥੀ ਨੂੰ ਦਵਾਂਗੇ ਤਾਂ ਉਹ ਭਾਸ਼ਾ ਦੇ ਚਾਰੇ ਕੌਸ਼ਲ ਨੇ ਜਿਹੜੇ, ਜਿਹਦੇ ਵਿੱਚ ਬੋਲਣਾ, ਸਮਝਣਾ, ਲਿਖਣਾ, ਪੜ੍ਹਨਾ ਆਉਂਦੇ ਨੇ, ਉਹ ਵਧੀਆ ਤਰੀਕੇ ਦੇ ਨਾਲ ਸਮਝ ਸਕੂਗਾ। ਪੰਜਾਬੀ ਭਾਸ਼ਾ ਦੇ ਵਿੱਚ ਜਿਹੜੇ ਸ਼ਬਦਾਂ ਦੀ ਬਣਤਰ ਹੁੰਦੀ ਹੈ, ਹੁਣ ਜਦੋਂ ਅਸੀਂ ਸਵਰ ਧੁਨੀਆਂ ਨੂੰ ਅਸੀਂ ਜਾਣ ਲਿਆ ਤਾਂ ਸਵਰ ਧੁਨੀਆਂ ਦੀ ਵਰਤੋਂ ਕਿਵੇਂ ਕਰਨੀ ਆ, ਸਵਰ ਧੁਨੀਆਂ ਵਰਤੀਆਂ ਕਿਵੇਂ ਜਾਂਦੀਆਂ ਨੇ ਜਾਂ ਵਿਅੰਜਨ ਧੁਨੀਆਂ ਨੇ ਜਿਹੜੀਆਂ ਉਹ ਵਰਤੀਆਂ ਕਿਵੇਂ ਜਾਂਦੀਆਂ ਨੇ। ਪੰਜਾਬੀ ਦੇ ਵਿੱਚ ਜਾਂ ਕਿਸੇ ਵੀ ਭਾਸ਼ਾ ਨੂੰ ਜਦੋਂ ਬੋਲਣਾ ਤਾਂ ਸਵਰਾਂ ਅਤੇ ਵਿਅੰਜਨਾਂ ਦੇ ਸੰਯੋਗ ਦੇ ਨਾਲ ਭਾਸ਼ਾ ਜਿਹੜੀ ਉਹ ਬੋਲੀ ਜਾਂਦੀ ਹੈ। ਪੰਜਾਬੀ ਭਾਸ਼ਾ ਦੇ ਵਿੱਚ ਵੀ ਇਹੀ ਆ ਕਿ ਸਵਰ ਅਤੇ ਵਿਅੰਜਨ ਧੁਨੀਆਂ ਦੇ ਸੰਯੋਗ ਦੇ ਨਾਲ ਪੰਜਾਬੀ ਭਾਸ਼ਾ ਜਿਹੜੀ ਉਹ ਬੋਲੀ ਜਾਂਦੀ ਹੈ। ਪਰ ਪੰਜਾਬੀ ਭਾਸ਼ਾ ਦੇ ਵਿੱਚ ਕੁਝ ਧੁਨੀਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਧੁਨੀਆਂ ਕੇਵਲ ਪੰਜਾਬੀ ਧੁਨੀਆਂ ਦੇ ਜੋੜ ਦੇ ਨਾਲ ਬੋਲੀਆਂ ਜਾਂਦੀਆਂ ਨੇ ਔਰ ਉਹ ਅਰਥਪੂਰਨ ਹੁੰਦੀਆਂ ਨੇ, ਉਹਨਾਂ ਦਾ ਹਮੇਸ਼ਾ ਕੋਈ ਨਾ ਕੋਈ ਅਰਥ ਨਿਕਲਦਾ। ਜਿਵੇਂ ਪੰਜਾਬੀ ਦੇ ਕੁਝ ਸ਼ਬਦ ਨੇ, ਜਦੋਂ ਅਸੀਂ ਬੋਲਦੇ ਹਾਂ ਆ ਪਲੱਸ ਏ, ਆਏ, ਤਾਂ ਇਹਦਾ ਕੋਈ ਅਰਥ ਹੈ। ਇਸੇ ਤਰੀਕੇ ਨਾਲ ਆ, ਈ, ਜਦੋਂ ਆ ਤੇ ਈ ਦੋ ਸਵਰ ਧੁਨੀਆਂ ਨੂੰ ਅਸੀਂ ਜੋੜ ਦਾਂਗੇ ਤਾਂ ਆਈ ਸ਼ਬਦ ਬਣ ਜਾਊਗਾ, ਜਿਹਦਾ ਕੋਈ ਅਰਥ ਨਿਕਲਦਾ। ਇਸੇ ਤਰੀਕੇ ਨਾਲ ਆ, ਈ, ਆ, ਆਇਆ, ਇਹ ਇਹਦੇ ਵਿੱਚ ਸਾਰੀਆਂ ਸਵਰ ਧੁਨੀਆਂ ਦੇ ਸਹਿਯੋਗ ਦੇ ਨਾਲ ਸ਼ਬਦ ਬਣਿਆ ਹੋਇਆ ਤੇ ਇਹਦਾ ਕੋਈ ਮਤਲਬ ਹੈ। ਇਸੇ ਤਰੀਕੇ ਨਾਲ ਓ, ਏ, ਓ ਵੀ ਸਵਰ ਧੁਨੀ ਆ ਤੇ ਏ ਵੀ ਸਵਰ ਧੁਨੀ ਆ, ਇਹਨਾਂ ਦੋਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਸ਼ਬਦ ਬਣਿਆ ਉਹ ਓਏ ਆ ਤੇ ਇਹਦਾ ਵੀ ਕੋਈ ਅਰਥ ਹੈ। ਇਸੇ ਤਰੀਕੇ ਨਾਲ ਈ, ਊ ਬਿੰਦੀ ਲਾ ਕੇ ਇਉਂ, ਇਉਂ ਸ਼ਬਦ ਦਾ ਵੀ ਕੋਈ ਅਰਥ ਹੈ। ਇਸੇ ਤਰੀਕੇ ਨਾਲ ਆ, ਈ, ਆ ਕੰਨਾ ਲਾ ਕੇ ਉੱਪਰ ਜੇ ਬਿੰਦੀ ਲਾ ਦੇ ਆਈਆਂ, ਇਹਦਾ ਵੀ ਕੋਈ ਅਰਥ ਹੈ। ਇਹ ਕੁਝ ਸ਼ਬਦ ਨੇ ਜਿਹੜੇ ਇਕੱਲੇ ਸਵਰ ਧੁਨੀਆਂ ਦੇ ਜੋੜ ਦੇ ਨਾਲ ਬਣਦੇ ਨੇ, ਪਰ ਪੰਜਾਬੀ ਭਾਸ਼ਾ ਦੀ ਜਦ ਜਦੋਂ ਅਸੀਂ ਸੰਪੂਰਨ ਪੰਜਾਬੀ ਦੀ ਬਣਤਰ ਨੂੰ ਦੇਖਦੇ ਹਾਂ ਤਾਂ ਸਵਰਾਂ ਅਤੇ ਵਿਅੰਜਨਾਂ ਦੇ ਜੋੜ ਦੇ ਨਾਲ ਪੰਜਾਬੀ ਭਾਸ਼ਾ ਦੀ ਉਸਾਰੀ ਆ ਜਿਹੜੀ ਉਹ ਹੁੰਦੀ ਆ। ਹਰੇਕ ਭਾਸ਼ਾ ਹੀ ਸਵਰਾਂ ਅਤੇ ਵਿਅੰਜਨਾਂ ਦੇ ਜੋੜ ਤੋਂ ਬਣੀ ਹੁੰਦੀ ਹੈ। ਕੱਲੀਆਂ ਵਿਅੰਜਨ ਧੁਨੀਆਂ ਵੀ ਭਾਸ਼ਾ ਦੀ ਉਸਾਰੀ ਨਹੀਂ ਕਰ ਸਕਦੀਆਂ ਤੇ ਕੱਲੀਆਂ ਸਵਰ ਧੁਨੀਆਂ ਵੀ ਸੰਪੂਰਨ ਭਾਸ਼ਾ ਦੀ ਉਸਾਰੀ ਆ ਜਿਹੜੀ ਉਹ ਨਹੀਂ ਕਰ ਸਕਦੀਆਂ। ਆਮ ਤੌਰ ਤੇ ਮੰਨਿਆ ਜਾਂਦਾ ਕਿ ਵਿਅੰਜਨ ਤਾਂ ਬਾਹਰ ਸਾਡੇ ਗਲੇ ਦੇ ਵਿੱਚੋਂ ਨਿਕਲਣਗੇ ਹੀ ਨਹੀਂ ਜੇ ਉਹਨਾਂ ਨੂੰ ਸਵਰਾਂ ਦੀ ਸਹਾਇਤਾ ਨਹੀਂ ਮਿਲੂਗੀ। ਇਸ ਕਰਕੇ ਵਿਅੰਜਨ ਧੁਨੀਆਂ ਨੂੰ ਜਾਂ ਕੌਨਸੋਨੈਂਟਸ ਨੂੰ ਬਾਹਰ ਆਉਣ ਦੇ ਲਈ ਵੀ ਸਵਰ ਧੁਨੀਆਂ ਦੀ ਲੋੜ ਆ ਉਹ ਪੈਂਦੀ ਹੈ। ਜੇ ਅਸੀਂ ਸਿੱਖਿਆਰਥੀ ਨੂੰ ਸੌਖੇ ਤਰੀਕੇ ਨਾਲ ਸਵਰਾਂ ਅਤੇ ਵਿਅੰਜਨਾਂ ਦੇ ਸੰਯੋਗ ਦੇ ਨਾਲ ਜਿਹੜੀ ਭਾਸ਼ਾ ਬਣਦੀ ਹੈ ਉਹਦੇ ਬਾਰੇ ਜਾਣਕਾਰੀ ਦੇਣੀ ਹੈ, ਤਾਂ ਅਸੀਂ ਸਵਰ ਧੁਨੀਆਂ ਦੀ ਜਾਣਕਾਰੀ ਤੋਂ ਬਾਅਦ ਸਿੱਖਿਆਰਥੀ ਨੂੰ ਸਵਰਾਂ ਅਤੇ ਵਿਅੰਜਨਾਂ ਦੇ ਜਿਹੜੇ ਜੋੜ ਦੇ ਨਾਲ ਸ਼ਬਦ ਬਣਦੇ ਨੇ ਦੱਸ ਸਕਦੇ ਹਾਂ। ਸਵਰਾਂ ਅਤੇ ਵਿਅੰਜਨਾਂ ਦੇ ਜੁੜਨ ਦੇ ਨਾਲ ਸ਼ਬਦ ਕਿਵੇਂ ਬਣਦੇ ਨੇ, ਇਹਨਾਂ ਬਾਰੇ ਜਾਣਕਾਰੀ ਸਿੱਖਿਆਰਥੀ ਨੂੰ ਸ਼ੁਰੂ ਦੇ ਵਿੱਚ ਦਿੱਤੀ ਜਾ ਸਕਦੀ ਆ, ਕਿਉਂਕਿ ਹੁਣ ਅਸੀਂ ਸਵਰਾਂ ਬਾਰੇ ਜਾਣਕਾਰੀ ਹਾਸਲ ਕਰ ਲਈ ਆ, ਕੁਝ ਜਾਣਕਾਰੀ ਅਸੀਂ ਵਿਅੰਜਨਾਂ ਬਾਰੇ ਹਾਸਲ ਕਰ ਲਈ, ਗੁਰਮੁਖੀ ਲਿਪੀ ਬਾਰੇ ਅਸੀਂ ਉਹਦੀ ਬਣਤਰ ਕੀ ਆ ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਲਈ। ਹੁਣ ਸ਼ਬਦ ਬਣਦੇ ਕਿਵੇਂ ਨੇ, ਸ਼ਬਦਾਂ ਦੀ ਉਸਾਰੀ ਆ ਜਿਹੜੀ ਉਹ ਹੁੰਦੀ ਕਿਵੇਂ ਆ। ਜਿਵੇਂ ਸਵਰ ਧੁਨੀ ਮਿਲ ਗਈ ਆ ਤੇ ਉਹ ਤੋਂ ਬਾਅਦ ਵਿਅੰਜਨ ਆ ਗਿਆ ਪ, ਸ਼ਬਦ ਬਣ ਗਿਆ ਆਪ। ਆਪ ਸ਼ਬਦ ਅਹ ਇੱਕ ਸਵਰ ਧੁਨੀ ਤੇ ਨਾਲ ਵਿਅੰਜਨ। ਇਸੇ ਤਰੀਕੇ ਨਾਲ ਆ, ਸ, ਆਸ। ਇਸੇ ਤਰੀਕੇ ਨਾਲ ਈ, ਕ, ਇੱਕ। ਇਸੇ ਤਰੀਕੇ ਨਾਲ ਅ, ਮ, ਨ, ਇਹਦੇ ਵਿੱਚ ਇਹ ਸਵਰ ਧੁਨੀਆਂ ਤੇ ਆਹ ਵਾਲੀਆਂ ਜਿਹੜੀਆਂ ਦੋ ਧੁਨੀਆਂ ਨੇ ਇਹ ਵਿਅੰਜਨ ਧੁਨੀਆਂ ਨੇ। ਅਮਨ, ਅ, ਸ, ਮ, ਨ, ਅਸਮਾਨ।
ਅ, ਕ, ਲ, ਅਕਲ। ਭਾਵ ਸਵ- ਜਦੋਂ ਸਵਰ ਧੁਨੀਆਂ ਨਾਲ ਜੁੜ ਕੇ ਵਿਅੰਜਨ ਜਦੋਂ ਜੁੜਦੇ ਨੇ, ਤਾਂ ਇਹੋ ਜਿਹੇ ਸ਼ਬਦਾਂ ਦੀ ਬਣਤਰ ਹੈ ਜਿਹੜੀ ਉਹ ਬਣਦੀ ਹੈ। ਇਹਨਾਂ ਨੂੰ ਅਸੀਂ ਸਧਾਰਨ ਸ਼ਬਦਾਂ ਦੇ ਵਿੱਚ ਰੱਖ ਸਕਦੇ ਹਾਂ ਕਿ ਇਹ ਇੱਕ ਇਹਦੇ ਵਿੱਚ ਸਵਰ ਧੁਨੀ ਜੁੜੀ ਹੈ ਤੇ ਉਸ ਤੋਂ ਬਾਅਦ ਵਿਅੰਜਨ ਧੁਨੀ ਦੇ ਜੋੜ ਦੇ ਨਾਲ, ਖਾਸ ਕਰਕੇ ਜਿਹੜੀਆਂ ਸ਼ੁਰੂ ਵਾਲੀਆਂ ਜਿਹੜੀਆਂ ਸਾਰੀਆਂ ਜੁੜੀਆਂ ਨੇ ਉਹ ਸਵਰ ਧੁਨੀਆਂ, ਤੇ ਸਵਰ ਧੁਨੀਆਂ ਨਾਲ ਜਦੋਂ ਵਿਅੰਜਨ ਧੁਨੀਆਂ ਜੁੜਦੀਆਂ ਨੇ ਉੱਥੇ ਕਿਹੜੇ ਸ਼ਬਦਾਂ ਦੀ ਉਸਾਰੀ ਹੁੰਦੀ ਹੈ ਤੇ ਉਹਨਾਂ ਦੇ ਅਰਥ ਕੀ ਨੇ, ਉਹ ਵੀ ਸਿੱਖਿਆਰਥੀ ਨੂੰ ਸਮਝਾਏ ਜਾ ਸਕਦੇ ਨੇ। ਸ਼ੁਰੂ ਦੇ ਵਿੱਚ ਇਹ ਜਾਣਕਾਰੀ ਦੇ ਕੇ ਜਿਹੜੀ ਭਾਸ਼ਾ ਦਾ ਅਮਲ ਹੈ ਉਹ ਅੱਗੇ ਤੋਰਿਆ ਜਾ ਸਕਦਾ।